ਮੰਮੀ ਤੁਹਾਨੂੰ ਪਤਾ ਤਾਂ ਹੈਗਾ ਵਾ, ਜਿਹੜੀਆਂ ਭਰਜਾਈਆਂ ਹੁੰਦੀਆਂ ਵਾ ਨਾ, ਉਹ ਤੁਹਾਨੂੰ ਪਤਾ ਨਨਾਣਾਂ ਨੂੰ ਕਿੰਨਾ ਕੁ ਚੰਗਾ ਸਮਝਦੀਆਂ ਵਾ। ਤੁਹਾਡੀਆਂ ਵੀ ਤੇ ਹੈਗੀਆਂ ਹੀ ਆ, ਪਤਾ ਹੀ ਹੋਣਾ ਤੁਹਾਨੂੰ ਵੀ। ਤੇ ਨਾਲੇ ਦੋ ਮਿੰਟ ਤੇ ਤੁਹਾਡੇ ਲਾਗੇ ਬੈਠੀ ਸੀ, ਕਿੰਨੀਆਂ ਕੁ ਗੱਲਾਂ ਕਰ ਲਈਆਂ ਤੁਹਾਡੇ ਨਾਲ। ਚੱਲ ਠੀਕ ਆ ਮੰਮੀ, ਐਵੇਂ ਏਦਾਂ ਦੀਆਂ ਗੱਲਾਂ ਨਾ ਕਰਿਆ ਨਾ ਕਰੋ। ਜਿਹੜੀ ਗੱਲ ਹੁੰਦੀ ਨਾ ਮਤਲਬ ਦੀ, ਉਹ ਗੱਲ ਮੇਰੇ ਨਾਲ ਕਰਿਆ ਕਰੋ। ਸਾਰਾ ਕੁਝ ਕਰਕੇ ਆਪ ਕੁੜੀ ਨੂੰ ਤੁਸੀਂ ਪੂਛ ਛੜਿਆ ਵਾ, ਤੇ ਹੁਣ ਮੇਰੇ ਪੇਕਿਆਂ ਤੋਂ ਭਾਲਦੇ ਫਿਰਦੇ ਫੇਰ।
ਅੱਛਾ।
ਨਾ ਪਤਾ ਨਹੀਂ ਆ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਤੇ ਯਾਰ ਗੱਲਾਂ ਤੇ ਮੈਂ ਸਹੀ ਕਰਨ ਡਿਆ ਵਾਂ, ਜਾਂ ਤੇ ਤੂੰ ਗੇਤਾ ਦੱਸਿਆ ਹੁੰਦਾ ਤੇ ਪਿੰਡ ਜਾਣਾ ਕੀ ਕਰਨ ਵਾ, ਜਾਂ ਕੋਈ ਗੱਲਬਾਤ ਹੋਵੇ ਤਾਂ ਵੀ ਆ।
ਵੇ ਲਵਲੀ ਇੱਧਰ ਆ, ਗੱਲ ਸੁਣ ਮੇਰੀ। ਪੱਗ ਬੰਨ ਕੇ ਕਿੱਥੇ ਚੱਲਿਆ ਵਾਂ?
ਦੱਸੋ ਤੁਸੀਂ ਕੀ ਕਹਿਣਾ ਹੁਣ?
ਕਿੱਥੇ ਤਿਆਰੀ ਕੱਸੀ ਆ? ਕਹਿਣਾ ਮੈਂ ਕੀ ਆ?
ਉਹ ਜਾਣਾ ਕਿੱਥੇ ਆ, ਮੁੰਡੇ ਨਾਲ ਚੱਲਿਆ ਸੀ ਅੰਮ੍ਰਿਤਸਰ ਮਾੜਾ ਜਿਹਾ।
ਹਾਏ ਹਾਏ।
ਗੱਲ ਕੀ ਹੋਣੀ ਆ? ਥੋੜਾ ਬਹੁਤਾ ਨਾ ਆਪ ਵੀ ਦਿਮਾਗ ਲਾਇਆ ਕਰੋ। ਘਰ ਦਾ ਮੂੰਹ ਮੱਥਾ ਬਣਾਉਣਾ ਵਾ ਜਾਂ ਨਹੀਂ ਬਣਾਉਣਾ? ਮੈਂ ਸੋਚਣ ਡਈ ਸੀ ਕਿ ਮੈਂ ਅੱਗੇ ਪੜ੍ਹਨਾ ਵਾ। ਮੇਰੀਆਂ ਸਹੇਲੀਆਂ ਬਾਰ-ਬਾਰ ਮੈਨੂੰ ਫੋਨ ਕਰਨ ਡੀਆਂ ਵਾ।
ਸੰਦੀਪ, ਇਹ ਗੱਲ ਪਹਿਲਾਂ ਵੀ ਹੋ ਗਈ ਹੈ ਨਾ, ਮੈਂ ਤੈਨੂੰ ਮਨਾ ਕੀਤਾ ਸੀ ਕਿ ਆਪਾਂ ਇੰਨੇ ਜੋਗੇ ਹੈ ਨਹੀਂ ਆ ਤੈਨੂੰ ਭਰਾ ਸਕੀਏ, ਤੇ ਨਾ ਸਾਡੇ ਕੋਲ ਇੰਨੇ ਖਰਚੇ ਹੋਣੇ ਆ। ਹੁਣ ਤੂੰ ਬੱਸਾਂ ਦਾ ਕਿਰਾਇਆ ਵੀ ਕਹੇਂਗੀ।
ਪਤਾ ਕੀ ਗੱਲ ਆ, ਜਿੱਦਾਂ ਤੇਰੀ ਮਰਜ਼ੀ ਆ ਨਾ ਉਦਾਂ ਹੀ ਕਰ ਲਾ। ਮੈਂ ਨੀ ਕੁਛ ਵੀ ਕਹਿੰਦੀ, ਮੈਂ ਤੁਹਾਡੀ ਗੱਲ 'ਚ ਹੀ ਨਹੀਂ ਆਉਂਦੀ। ਤੇ ਜੇ ਬਾਹਰੋਂ ਮੁੜ ਕੇ ਲੋਕਾਂ ਨੇ ਗੱਲਾਂ ਕੀਤੀਆਂ ਨਾ।
ਸਿਆਪਾ ਪਾਇਆ ਵਾ ਬਾਹਰ ਵੀ ਤੇ ਅੰਦਰ ਵੀ।
ਗਏ ਨਹੀਂ ਆ, ਫੇਰ ਆ ਗਏ ਇਦਾਂ ਹੀ?
ਉਹ ਸ਼ਹਿਰ ਕੀ ਜਾਣਾ ਵਾ?
ਕਿਉਂ?
ਪਹਿਲਾਂ ਮੇਰੀ ਗੱਲ ਸੁਣ, ਤੂੰ ਕਿੱਡੀ ਕੁ ਔਖੀ ਸੀ ਵੀ ਫੋਨ ਕਰਕੇ ਸੱਦਿਆ ਵੀ ਲੋਹੜੀ ਦੇ ਜਾਓ ਆਣ ਕੇ। ਸਾਰੇ ਪਵਾੜੇ ਦੀ ਜੜ ਤੇ ਤੇਰੀ ਭਰਜਾਈ ਆ।
ਹੁਣ ਕੀ ਹੋ ਗਿਆ? ਉਹ ਗੱਲ ਹੋਈ ਕੀ, ਮੈਨੂੰ ਇਹ ਤਾਂ ਦੱਸੋ ਤੁਸੀਂ ਤਾਂ ਕਹਿ ਤੁਸੀਂ ਚੱਲੇ ਆ।
ਉਹ ਗੱਲ ਹੋਈ ਕੀ ਆ, ਮਾਤਾ ਕਿਤੇ ਬਹਿ ਗਈ ਹੋਣੀ ਉਹਦੇ ਲਾਗੇ।
ਹੂੰ।
ਉਹੋ ਜੀ ਤੇਰੀ ਭਰਜਾਈ ਤੇ ਉਹੋ ਜੀ ਮਾਤਾ, ਉਹਨੇ ਦੱਸਤਾ ਸਾਰਾ ਕੁਝ ਵੀ ਸੈੱਟ ਉੱਥੇ ਪਿਆ ਵਾ, ਸਾਡੇ ਘਰ ਆ ਹੁੰਦਾ ਵਾ, ਮੰਮੀ ਬਿਮਾਰ ਨਹੀਂ ਆ। ਤੂੰ ਆਂਦੀ ਮੰਮੀ ਬਿਮਾਰ ਵਾ, ਉਹ ਕਹਿ ਗਈ ਆ ਮੰਮੀ ਬਿਮਾਰ ਨਹੀਂ ਆ।
ਉਹ ਭਰਜਾਈ ਵੀ ਜੜੀ ਆ ਨਾ, ਉਹ ਵੀ ਕਪੱਤ ਦੀ ਜੜ ਵਾ। ਉਹ ਵੀ ਜਾਣ ਕੇ ਅਗਲੀਆਂ ਗੱਲਾਂ ਡਈ ਆ ਦੱਸਣ।
ਹੁਣ ਗੱਲਾਂ ਤੇ ਯਕੀਨ ਕਿੱਤੇ ਕਰੀਏ, ਮਾਤਾ ਦੇ ਤੇ ਕਰੀਏ ਕਿ ਜਾਂ ਉੱਤੇ ਕਰੀਏ?
ਉਹ ਉਦਾਂ ਡਈ ਆ ਬੋਲਣ, ਤੁਹਾਨੂੰ ਵੀ ਪਤਾ ਮੰਮੀ ਵੀ ਉਹੋ ਜਿਹੇ ਆ।
ਉਦਾਂ ਡਈ ਆ ਬੋਲਣ।
ਉਹ ਵੀ ਜਾਣੇ ਆ ਕਹਿੰਦੇ ਕਪੱਤ ਹੋਵੇ ਸਗੋਂ।
ਤੇਰੀ ਵੀ ਕਿੱਡੀ ਕੁ ਵੇਲਣੇ 'ਚ ਬਾਂਹ ਆਈ ਵੀ ਲੋਹੜੀ ਦੇ ਜੋ ਮੈਨੂੰ ਆਣ ਕੇ, ਲੋਹੜੀ ਦੇ ਜੋ। ਪਹਿਲਾਂ ਪੈਸਿਆਂ ਤੋਂ ਕਪੱਤ ਪਿਆ ਸੀ, ਤੂੰ ਕਹੀ ਜਾਂਦੀ ਪੰਜ ਦੇ ਕੇ ਗਏ ਆ, ਉਹ ਕਹੀ ਜਾਂਦੀ ਪੰਜ ਸੌ ਦੇ ਕੇ ਗਏ ਆ।
ਉਹ ਮਾਤਾ ਨਾਲ ਕੋਈ ਜਿੱਤ ਸਕਦਾ ਵਾ? ਮਾਤਾ ਤੇ ਆਪਣੀਆਂ ਮਰਜ਼ੀਆਂ ਕਰਦੀ ਆ, ਉਹ ਕਿਸੇ ਦੀ ਥੋੜਾ ਸੁਣਦੀ ਆ।
ਮੈਨੂੰ ਤਾਂ ਤੁਹਾਡੀ ਦੋਵਾਂ ਦੀ ਨਹੀਂ ਸਮਝ ਆਉਂਦੀ, ਤੁਸੀਂ ਤੇ ਸਿਰ ਦੇ ਛੱਲ ਘਟਾਤੇ ਆ।
ਕੀ ਪਤਾ ਕੀ ਹਿਸਾਬ ਕਿਤਾਬ ਵਾ, ਇਹ ਤਾਂ ਮੰਮੀ ਨੂੰ ਹੀ ਪਤਾ ਹੋਊਗਾ।
ਮੰਮੀ ਨੂੰ ਪਤਾ ਹੋਊਗਾ।
ਸੈਟ ਆਪ ਕਰਕੇ ਗਾਂਹ ਪਿਛਾਂਹ ਹੁਣ ਉਹਨਾਂ ਦਾ ਨਾਂ ਲਈ ਜਾਂਦੇ ਆ।
ਤੈਨੂੰ ਜਦੋਂ ਪਤਾ ਸੀ ਵੀ ਭਰਜਾਈ ਇਦਾਂ ਦੀ ਆ ਤਾਂ ਤੂੰ ਨਾ ਸਾਦੀ ਉਹਨਾਂ ਨੂੰ।
ਨਾ। ਤੇ ਦੱਸ ਹੁਣ ਉਹਨਾਂ ਵਿਚਾਰੇ ਦਿਨ ਵਾਰ ਤੇ ਆਉਣ ਹੀ ਨਾ।
ਇਹਨੂੰ ਚੰਗਾ ਤਾਂ ਨਾ ਆਉਂਦੇ,
ਆਪੇ ਆਉਣੋਂ ਹੀ ਹਟ ਜਾਣ ਹੁਣ ਵੀ ਆਉਣ ਹੀ ਨਾ ਉਹ ਇੱਥੇ।
ਘਰ ਚ ਕਪੱਤ ਤੇ ਨਾ ਪੈਂਦਾ।
ਇਹਨਾਂ ਦਾ ਤਾਂ ਕੰਮ ਹੀ ਇਹੋ ਰਹਿਣਾ ਵਾ, ਤੇ ਹੁਣ ਵਿਚਾਰੇ ਆਉਣੋਂ ਜਾਣੋਂ ਹਟ ਜਾਣ।
ਆਉਣੋਂ ਜਾਣੋਂ ਹਟ ਜਾਣ ਤੇ ਉਹ ਹੋ ਜਾਣ। ਵੀ ਜੇ ਤੂੰ ਆਈ ਆ ਤਾਂ ਤੂੰ ਆਪਣਾ ਹੀ ਮੂੰਹ ਬੰਦ ਰੱਖ ਤੇ ਜਾਂ ਉਹਦੇ ਲਾਗੇ ਬੈਠੀ ਰਹਿੰਦੀ ਤੂੰ। ਤੂੰ ਗਲੀ ਉੱਠੀ ਉਹਨਾਂ ਲਾਗੋਂ।
ਆਏ ਐਵੇਂ। ਤੇ ਦੱਸ ਆਏ ਰੱਬਾ, ਮੈਂ ਚਾਹ ਬਣਾਉਣ ਚਲ ਗਈ, ਹੁਣ ਉਹ ਵੀ ਨਾ ਬਣਾਉਂਦੀ। ਚਾਹ ਪਾਣੀ ਤੇ ਬਣਾਉਣਾ ਸੀ ਨਾ, ਉਹ ਤੇ ਬਣਾ ਕੇ ਪਿਆਲਣਾ ਸੀ, ਤੇ ਰਹਿਣ ਦਿੰਦੀ ਉਹ ਵੀ।
ਬਸ ਤੇਰੀ ਚਾਹ ਨੇ ਪਵਾੜਾ ਪਾਇਆ ਹੀ ਆ ਫਿਰ, ਉਹ ਸਭ ਕੁਝ ਦੱਸ ਗਈ ਉਹਨੂੰ।
ਕਰਦੇ ਰਹੋ ਜੋ ਕਰਨਾ ਵਾ, ਮੈਨੂੰ ਨੀ ਪਤਾ ਹੈਗਾ।
ਕਰਨਾ ਕੀ, ਉਹ ਮੈਨੂੰ ਕਹਿਣ ਡਈ ਆ ਵੀ ਸੈੱਟ ਲਿਆ ਕੇ ਦਓ ਉੱਥੋਂ।
ਲੈ ਆ ਉਹਨੂੰ ਕਿ ਆਪੇ ਜਾ ਕੇ।
ਹੈਂ, ਅਗਲੀ ਚੌਵਾਂ ਤੋਲਿਆਂ ਦਾ ਸੁਣਾਉਣ ਡਈ ਆ।
ਆਹ ਚੌਵਾਂ ਤੋਲਿਆਂ ਦਾ ਮੈਂ ਨੀ ਪੰਜਾਂ ਦਾ ਨੀ।
ਇਹ ਗੱਲ ਦਾ ਮੈਨੂੰ ਨਹੀਂ ਪਤਾ, ਆਪੇ ਗੱਲ ਕਰ ਲਾ ਉਹਨਾਂ ਜਾ ਕੇ, ਪੰਜਾਂ ਦਾ ਸੀ ਕਿ ਛੇਆਂ ਦਾ ਸੀ।
ਉਹਨੂੰ ਕਿ ਆਪੇ ਲੈ ਆਓ ਜਾ ਕੇ, ਅਸੀਂ ਤੇ ਨੀ ਕਿਸੇ ਪਾਸੇ ਵੀ ਜਾਣਾ ਹੈਗਾ, ਨਾ ਸਾਨੂੰ ਲੋੜ ਹੀ ਆ ਜਾਣ ਦੀ।
ਮੇਰੀ ਗੱਲ ਸੁਣ, ਸੋਨੇ ਵਾਲੀ ਗੱਲ ਜਿਹੜੀ ਮਹਾਂ ਨਿਬੜੀ ਸੀ, ਦੋ ਤਿੰਨ ਮਹੀਨੇ ਮੰਮੀ ਨੇ ਨਾਂ ਨਹੀਂ ਲਿਆ ਸੋਨੇ ਦਾ, ਉਹ ਆਈ ਆ ਤੇ ਫੇਰ ਸੋਨੇ ਦਾ ਕਪੱਤ ਪੈ ਗਿਆ ਵਾ। ਤੈਨੂੰ ਜਦੋਂ ਪਤਾ ਸੀ ਵੀ ਉਹਨੇ ਸਾਰੀਆਂ ਗੱਲਾਂ ਦੱਸਣੀਆਂ ਵਾ, ਤੂੰ ਚਾਹ ਬਣਾਉਣ ਲੱਗੀ ਨਾਲ ਹੀ ਆਵਾਜ਼ ਮਾਰਦੀ ਹਾਂ, ਉੱਥੇ ਗੱਲਾਂ ਬਾਤਾਂ ਕਰ ਲੈਂਦੇ ਜਿਹੜੀਆਂ ਕਰਨੀਆਂ ਸੀ।
ਮੈਨੂੰ ਇਹ ਗੱਲ ਦਾ ਨਹੀਂ ਨਾ ਪਤਾ, ਜੇ ਪਤਾ ਹੁੰਦਾ ਤੇ ਇਹ ਕੰਮ ਹੁੰਦਾ ਹੀ ਕਿਉਂ?
ਤੈਨੂੰ ਆਪਣੀ ਭਰਜਾਈ ਦੇ ਸੁਭਾਅ ਦਾ ਪਤਾ ਹੀ ਨਹੀਂ ਆ ਵੀ ਅੱਗ ਲਾਉਣ ਵਾਲੀ ਆ ਉਹ।
ਉਹ ਅੱਗ ਲਾਉਣ ਵਾਲੀ ਨਹੀਂ ਆ, ਆਹ ਵਾ ਸਵਾਦ ਲੈਣ ਵਾਲੇ ਆੜੇ ਘਰ ਵਾ।
ਜੇ ਸਵਾਦ ਲੈਂਦੇ ਤੇ ਉਹਨੇ ਦੱਸਿਆ ਕੱਲ ਹੀ ਵੀ ਸਾਡੇ ਘਰ ਇਦਾਂ ਵਾ ਤੇ ਉਦਾਂ ਵਾ, ਤੈਨੂੰ ਪੁੱਛ ਲੈਂਦੀ।
ਦੱਸਿਆ ਕੱਲ ਹੀ, ਮੈਨੂੰ ਨਹੀਂ ਪਤਾ ਕਿਉਂ ਦੱਸਿਆ ਤੇ ਕਿਉਂ ਨਹੀਂ, ਮੇਰਾ ਨਾ ਹੁਣ ਸਿਰ ਖਾਈ ਜਾਓ। ਆਹ
ਤੇਰਾ ਨਾ ਸਿਰ ਖਾਈ ਜਾਓ। ਆਪਣੀ ਮੰਮੀ ਨੂੰ ਫੋਨ ਲਾ, ਜੇ ਤੇ ਉੱਥੇ ਸੈੱਟ ਹੈਗਾ ਵਾ ਨਾ, ਉਹਨੂੰ ਕਹਿ ਪਹੁੰਚਾ ਦੇ ਇੱਥੇ, ਇੱਥੇ ਤਾਂ ਕੋਈ ਜੀ ਮਰ ਜਾਣਾ ਵਾ।
ਹੈ ਨਹੀਂ ਉੱਥੇ ਸੈੱਟ ਸੁੱਟ ਕੋਈ ਵੀ, ਸੈੱਟ ਚੜਿਆ ਵਾ ਉੱਥੇ। ਹੁਣ ਇਹਨਾਂ ਦੇ ਕੰਨੀ ਵੀ ਗੱਲ ਪਾਤੀ ਵੀ ਇਹਨਾਂ ਨੂੰ ਵੀ ਦੱਸ ਦਵਾਂ ਦਵਾ ਦਵਾ, ਕਿਤੇ ਰਹਿ ਨਾ ਜਾਣ ਕਿਤੇ ਵੀ। ਚੰਗੇ ਭਲੇ ਚੱਲੇ ਸੀ ਉਹ, ਤੇ ਕੱਲੇ ਕੱਲੇ ਜੀ ਨੂੰ ਗੱਲ ਦੱਸਣੀ ਹੈ ਕਿ ਉਹਨੂੰ ਵੀ ਦੱਸਦਾ ਤੇ ਉਹਨੂੰ ਵੀ ਦੱਸਦਾ। ਕੀ ਹਿਸਾਬ ਕਿਤਾਬ ਇਹਨਾਂ ਦਾ।
ਵੇ ਪੁੱਤ ਉਰੇ ਆ, ਗੱਲ ਸੁਣ।
ਹਾਂਜੀ ਅੰਮੀ।
ਹੂੰ, ਪੱਠੇ ਪਾ ਕੇ ਆਇਆ ਵਾਂ?
ਉਹਨੇ ਅੱਡੇ ਤੇ ਚੱਲਿਆ ਮੈਂ, ਫਿਰ ਜਾਣ ਨੂੰ ਜੀ ਨਹੀਂ ਕੀਤਾ।
ਨਹੀਂ ਚੱਲਿਆ ਤੇ ਅੱਡੇ ਨੂੰ ਤੂੰ ਹੋਏਗਾ ਤੇ ਉਹ ਤੇਰੇ ਨਾਲ ਉੱਥੇ ਡੰਗਰਾਂ ਲਾਗੇ ਖਲੋਤੀ ਸੀ। ਉਹ ਕੀ ਕਰਨ ਗਈ ਬਾਹਰ?
ਉਹ ਕਰਨ ਕੀ ਜਾਣਾ ਉਹਨੇ,
ਹੂੰ,
ਪੜਨ ਦਾ ਫਿਰ ਭੂਤ ਸਵਾਰ ਹੋਇਆ ਉਹਦੇ ਸਿਰ ਤੇ।
ਇਹਦੇ ਸਿਰ ਤੇ ਤਾਂ ਕੁਛ ਨਾ ਕੁਛ ਹੋਇਆ ਹੀ ਰਹਿਣਾ ਵਾ। ਇਹ ਮੈਨੂੰ ਦੱਸ ਵੀ ਉੱਥੇ ਬਾਹਰ ਚੰਗੀ ਲੱਗਦੀ ਬੋਲਦੀ, ਨੂੰਹ ਧੀ ਆ ਫਿਰ ਵੀ।
ਤਾਂ ਉਹਨੂੰ ਮੈਂ ਸਾਈਡ ਤੇ ਲੈ ਗਿਆ ਸੀ, ਇੱਧਰ ਸੌ ਬੰਦਾ ਵੇਖਦਾ ਵਾ।
ਹੂੰ
ਉਹ ਪਤਾ ਕੀ ਕਹਿਣ ਡਈ ਆ, ਉਹਦੀਆਂ ਸਹੇਲੀਆਂ ਕਹਿੰਦਾ ਫੇਰ ਕਹਿਤਾ ਵਾ ਵੀ ਤੂੰ ਪੜ੍ਹ, ਤੂੰ ਤਾਂ ਪਹਿਲਾਂ ਬੜਾ ਕਹਿੰਦੀ ਹੁੰਦੀ ਸੀ ਮੈਂ ਪੜ੍ਹ ਕੇ ਕੋਈ ਨਾ ਕੋਈ ਬਣਨਾ ਵਾ, ਹੁਣ ਕੀ ਗੱਲ ਹੋ ਗਈ ਆ?
ਹੂੰ ਇੱਕ ਤੇ ਨਾ ਸਹੇਲੀਆਂ ਵੀ ਚੁੱਕਣਾ ਦੇਣੋਂ ਨਹੀਂ ਹਟਦੀਆਂ। ਇੱਕ ਕਿ ਜੇ ਕੋਈ ਵੱਸਦਾ ਵਾ ਨਾ ਤਾਂ ਉਹਨੂੰ ਵਸਣ ਨਹੀਂ ਦੇਣਾ। ਜੇ ਕਿਸੇ ਨੇ ਆਪਣੇ ਘਰ ਦਾ ਹਿਸਾਬ ਕਿਤਾਬ ਵੇਖਣਾ ਵਾ, ਸਹੇਲੀਆਂ ਦਾ ਕੀ ਮਤਲਬ ਆ?
ਉਹ ਮਾਤਾ ਮੇਰੀ ਸੁਣ ਗੱਲ, ਸਾਨੂੰ ਵੀ ਬਦਲਣਾ ਪੈਣਾ ਵਾ।
ਤੁਸੀਂ ਪੜ੍ਹਦੀਆਂ ਤੇ ਪੜ੍ਹੋ। ਹੂੰ
ਮੈਂ ਤੇ ਕਹਿੰਦਾ ਚੁੱਪ ਕਰਕੇ ਨਾ ਆਹ ਕਣਕ ਆਉਂਦੀ ਆ ਨਾ, ਥੋੜ੍ਹੇ ਬਹੁਤੇ ਪੈਸੇ ਰੱਖ ਲਾਂਗੇ, ਇਹਦੀ ਕਿਤੇ ਐਡਮਿਸ਼ਨ ਕਰਾ ਸੁੱਟਾਂਗੇ, ਭਰਾ ਲਈਏ ਚੰਗੇ ਰਵਾਂਗੇ।
ਹੂੰ ਹੂੰ
ਕੱਲ ਨੂੰ ਘਰ ਦਾ ਮੂੰਹ ਮੱਥਾ ਵੀ ਸਵਾਰਨਾ ਕਿ ਨਹੀਂ? ਕੀ ਪਤਾ ਵਾ ਨੌਕਰੀ ਮਿਲ ਜੇ।
ਚੱਲ ਪਤਾ ਕੀ ਗੱਲ ਆ, ਜਿੱਦਾਂ ਤੇਰੀ ਮਰਜ਼ੀ ਆ ਨਾ ਉਦਾਂ ਹੀ ਕਰ ਲੈ। ਮੈਂ ਨੀ ਕੁਛ ਵੀ ਕਹਿੰਦੀ, ਮੈਂ ਤੁਹਾਡੀ ਗੱਲ 'ਚ ਹੀ ਨਹੀਂ ਆਉਂਦੀ। ਤੇ ਜੇ ਬਾਹਰੋਂ ਮੁੜ ਕੇ ਲੋਕਾਂ ਨੇ ਗੱਲਾਂ ਕੀਤੀਆਂ ਨਾ ਵੰਨ ਸਵੰਨੀਆਂ, ਤੇ ਮੈਨੂੰ ਨਾ ਆਣ ਕੇ ਦੱਸੀ ਵੀ ਫਲਾਣਾ ਆਹ ਗੱਲ ਕਹਿੰਦਾ ਤੇ ਢਿੰਗੜਾ ਆਹ ਕਹਿੰਦਾ ਵੀ ਨੂੰਹ ਧੀ ਆ ਤੇ ਤੁਰੀ ਫਿਰਦੀ ਆ।
ਉਹ ਮਾਤਾ ਜਿੰਨਾ ਗੱਲਾਂ ਕਰਨੀਆਂ ਵਾ ਸਾਰੇ ਨਹੀਂ ਪੜਨ ਜਾਂਦੀਆਂ ਵਾ।
ਲਾਗੋਂ ਸਾਰੇ ਪੜ੍ਹਦੇ ਹੀ ਆ ਨਾ, ਆ ਨਵਾਂ ਹੀ ਪੜ੍ਹਨ ਦੀਆਂ ਲੱਗੇ।
ਨੂੰਹਾਂ ਤੇ ਪੜ੍ਹਦੀਆਂ ਨੇ, ਉਹ ਤੇ ਚੱਲ ਮੈਂ ਵੀ ਮੰਨਨੀ, ਠੀਕ ਆ ਪੜ੍ਹਦੀਆਂ ਨੇ।
ਉਹ ਕੁਛ ਨਹੀਂ ਹੁੰਦਾ, ਔਖੇ ਸੌਖੇ ਹੋ ਨਾ ਭਰਾ ਲਈਏ, ਹੱਥ ਘੁੱਟਣਾ ਪੈਣਾ ਮਾੜਾ ਮੋਟਾ।
ਗਰੀਬ ਦੀ ਗਰੀਬ ਦੀ ਨੂੰਹ ਧੀ ਨੂੰ ਲੋਕੀ ਗੱਲਾਂ ਕਰਦੇ ਹੁੰਦੇ ਆ।
ਜਿਹੜਾ ਗੱਲ ਕਰੂਗਾ ਨਾ ਉਹਦੇ ਨਾਲ ਗੱਲ ਵੀ ਕਰ ਲਾਂਗੇ, ਐਡੇ ਵੀ ਮਾੜੇ ਲਿਸੇ ਨਹੀਂ ਹੈਗੇ ਆਪਾਂ, ਠੀਕ ਹੈ ਨਾ।
ਨਹੀਂ ਫਿਰ ਜੀ ਜੀ ਨਾਲ ਲੜਾਈਆਂ ਕਰੇਗਾ, ਫਿਰ ਪੜ੍ਹਾਈ ਤੇ ਨਾ ਹੋਊਗੀ, ਫਿਰ ਲੜਾਈ ਹੋਊਗੀ ਲੋਕਾਂ ਨਾਲ, ਵੀ ਲੋਕਾਂ ਨਾਲ ਇਹਦੇ ਤੋਂ ਲੜਦਾ ਰਹੀ।
ਉਹ ਮਾਤਾ ਸਾਨੂੰ ਸਮਝਣਾ ਪੈਣਾ, ਠੀਕ ਹੈ ਨਾ।
ਆ
ਮੈਂ ਤਾਂ ਨਾ ਕਣਕ ਐਡਮਿਸ਼ਨ ਕਰਾ ਦੇਣੀ ਆ ਉਹਦੀ, ਅੱਗੇ ਤੁਹਾਡੀ ਮਰਜ਼ੀ ਆ, ਤੁਸੀਂ ਜੋ ਸੋਚਣਾ ਸੋਚੀ ਜਾਓ, ਠੀਕ ਹੈ ਨਾ।
ਮੈਂ ਪੁੱਤ ਮੈਂ ਕੀ ਸੋਚਣਾ ਵਾ, ਠੀਕ ਆ।
ਜੇ ਕਿਤੇ ਲੋੜ ਪੈ ਵੀ ਜਾਊਗੀ ਇਹਦੇ ਪੇਕੇ ਨੂੰ ਪੈਸੇ ਮੰਗ ਲਾਂਗੇ, ਵੱਡੀ ਗੱਲ ਵਾ ਕੋਈ, ਉਹਨਾਂ ਕੋਲੇ ਪੈਸੇ ਹੈ ਨਹੀਂ ਆ।
ਆਹ
ਨਾ ਕਰੋ ਇਦਾਂ ਤੇ ਮੰਨ ਜਾਓ ਚੁੱਪ ਕਰਕੇ।
ਚਲੋ ਮੈਂ ਨੀ ਕੁਛ ਵੀ ਕਹਿੰਦੀ ਭਰਾਵਾ, ਮੈਂ ਨੀ ਪੁੱਤ ਕੁਛ ਵੀ ਕਹਿੰਦੀ, ਤੇਰੀ ਮਰਜ਼ੀ ਆ, ਵੇਖ ਲਾ ਜੇ ਤੈਨੂੰ ਤੁਹਾਡੀ ਸਲਾਹ ਵਾ ਦੋਵਾਂ ਜੀਆਂ ਦੀ, ਤੇ ਮੇਰੀ ਕਿਹੜੀ ਗੱਲ ਵਾ, ਮੈਂ ਕਿਉਂ ਕਹਿਣਾ ਵਾ, ਜਿੱਦਾਂ ਚੰਗਾ ਲੱਗਦਾ ਉਦਾਂ ਹੀ ਕਰ ਲਓ।
ਉਹ ਮੰਨ ਜਾਏਗੀ ਨਾ। ਮੈਂ ਆ ਗਿਆ ਅੱਡੇ ਤੋਂ ਹੋ ਕੇ, ਠੀਕ ਹੈ ਨਾ।
ਹੂੰ
ਇੱਥੇ ਇਹੋ ਕੰਮ ਚੱਲਦਾ ਰਹਿਣਾ ਵਾ, ਤੇ ਕਿਉਂ ਕੁਝ ਨਾ ਹੁਣ ਉਹਨੂੰ, ਠੀਕ ਹੈ ਨਾ। ਐਵੇਂ ਕਬਾਤ ਪਾ ਕੇ ਨਾ ਬਹਿ ਜਿਓ।
ਮੈਂ ਚਲੋ ਠੀਕ ਆ ਪੁੱਤ, ਮੈਨੂੰ ਕੀ ਲੋੜ ਆ ਕਹਿਣ ਦੀ, ਮੈਂ ਐਵੇਂ ਸਿਰ ਖਪਾਈ ਕਰਦੀ ਰਵਾਂ, ਜੇ ਤੁਹਾਡੀ ਦੋਵਾਂ ਜੀਆਂ ਦੀ ਸਲਾਹ ਵਾ ਜਿੱਦਾਂ ਮਰਜ਼ੀ ਕਰੋ।
ਭਾਬੀ ਨੂੰ ਤੇ ਫੋਨ ਮੈਂ ਕਰਦੀ ਆ ਨਾ ਵੀ ਹੱਦ ਹੋਈ ਤੁਹਾਡੇ ਵਾਲੀ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਮੇਰਾ ਵੀ ਠੀਕ ਠਾਕ।
ਆਹੋ ਤੁਹਾਡਾ ਠੀਕ ਠਾਕ ਹੀ ਹੋਣਾ ਵਾ।
ਕਿਉਂ, ਕੀ ਗੱਲ ਹੋ ਗਈ?
ਗੱਲ ਗੁੱਲ ਕਾਹਦੀ ਹੋਣੀ ਆ, ਚੰਗਾ ਤੁਸੀਂ ਇੱਥੇ ਲੋਹੜੀ ਦੇਣ ਆਏ ਆ, ਪੰਜ ਸੌ ਰੁਪਈਆ ਤੁਸੀਂ ਮੱਥੇ ਮਾਰ ਗਏ ਆ, ਵਾਧੂ ਦਾ ਤੁਸੀਂ ਕਪੱਤ ਪਾਤਾ ਸਾਡੇ ਘਰ।
ਨਹੀਂ, ਮੈਂ ਕਿਹੜਾ ਕਪੱਤ ਪਾਤਾ, ਮੈਂ ਕਿਹੜੀ ਗੱਲ ਕਰਤੀ ਆ?
ਗੱਲਾਂ ਕੀਤੀਆਂ ਹੀ ਆ ਤੁਸੀਂ, ਮੰਮੀ ਨੂੰ ਕੀ ਕਹਿ ਕੇ ਗਏ ਤੁਸੀਂ?
ਮੈਂ ਤੇ ਨਾ ਮਾਸੀ ਜੀ ਨਾਲ ਕੋਈ ਗੱਲ ਨਹੀਂ ਕੀਤੀ, ਉਹ ਤੇ ਨਾ ਰਾਜੀ ਬਾਜੀ ਪੁੱਛਣ ਦੇ ਹੀ ਘਰਦਿਆਂ ਦਾ, ਤੇ ਮੈਂ ਤੇ ਉਹੀ ਗੱਲਾਂ ਕਰਨ ਨਹੀਂ ਸੀ।
ਉਹ ਭਾਬੀ ਬੱਸ ਕਰ, ਕਿਉਂ ਝੂਠ ਬੋਲੀ ਜਾਂਦੇ ਆ? ਜੋ ਇੱਥੇ ਦੀ ਹੱਡ ਬੀਤੀ ਆ, ਜੋ ਵੀ ਹੈਗੀ ਗੱਲਬਾਤ ਸਾਰੀ ਤੁਸੀਂ ਦੱਸ ਗਏ ਆ, ਇਹ ਕੰਮ ਚੰਗੇ ਆ?
ਤੈਨੂੰ ਨਾ ਗਲਤ ਫਹਿਮੀ ਹੋਈ ਹੈ ਰੁਪਿੰਦਰ, ਮੈਂ ਨਾ ਸਿਰਫ ਰਾਜੀ ਬਾਜੀ ਦੀ ਗੱਲ ਕਰਨੀ ਸੀ, ਇਸ ਤੋਂ ਇਲਾਵਾ ਮੈਂ ਮਾਸੀ ਜੀ ਨਾਲ ਕੋਈ ਗੱਲ ਨਹੀਂ ਕੀਤੀ।
ਕਿਉਂ ਨਹੀਂ ਕੀਤੀ ਹੈਗੀ ਤੁਸੀਂ ਗੱਲ ਨਹੀਂ ਕੀਤੀ ਕਿ ਸੈੱਟ ਜਿਹੜਾ ਵਾ ਉਹ ਇਹਨਾਂ ਦੀ ਮੰਮੀ ਨੇ ਰੱਖਿਆ ਵਾ? ਨਾਲੇ ਮੰਮੀ ਦੇ ਵਿਆਹ ਤੇ ਤਾਂ ਨਹੀਂ ਗਈ ਆਈ, ਮੰਮੀ ਤਾਂ ਠੀਕ ਠਾਕ ਸੀ, ਮੰਮੀ ਬਿਮਾਰ ਹੀ ਨਹੀਂ ਸੀ। ਉਹ ਕਿੰਨੇ ਦੱਸੀਆਂ ਗੱਲਾਂ?
ਮੈਂ ਤੇ ਨਹੀਂ ਕੋਈ ਗੱਲ ਕੀਤੀ, ਤੈਨੂੰ ਭੁਲੇਖਾ ਲੱਗਾ ਏ।
ਉਹ ਭਾਬੀ ਬੱਸ ਕਰ, ਨਾ ਝੂਠ ਬੋਲੀ ਜਾ, ਰੱਬ ਨੂੰ ਜਾਨ ਦੇਣੀ ਆ।
ਨਾਲੇ ਰੁਪਿੰਦਰ, ਤੈਨੂੰ ਗੱਲ ਕਿਹਨੇ ਤੈਨੂੰ ਕਿਹਨੇ ਦੱਸਿਆ ਕਿ ਮੈਂ ਗੱਲਾਂ ਕੀਤੀਆਂ?
ਜਿਹਨਾਂ ਕਰਕੇ ਗਏ ਆ।
ਅੱਛਾ, ਪਰ ਮੈਂ ਨਹੀਂ ਕੋਈ ਵੀ ਗੱਲ ਕੀਤੀ ਹੈਗੀ।
ਤੇ ਉਹ ਕੌਣ ਕਰ ਗਿਆ ਸੀ?
ਨਾਲੇ ਨਾ ਜੇ ਮੰਮੀ ਚੰਗੇ ਹੋਣ ਨਾ, ਜੇ ਮੰਮੀ ਤੇਰੇ ਕੋਲ ਜਾਣ ਲੋਹੜੀ ਦੇਣ, ਫਿਰ ਮੈਨੂੰ ਆਉਣ ਦੀ ਕੀ ਲੋੜ ਆ? ਮੈਂ ਤੇ ਵੈਸੇ ਉਹਨਾਂ ਨੂੰ ਪਹਿਲੇ ਹੀ ਕਿਹਾ ਸੀ ਲਖਬੀਰ ਨੂੰ ਕਿ ਮੈਂ ਗਈ ਤੇ ਮੈਨੂੰ ਤਾਂ ਵਾਧੂ ਦੀਆਂ ਗੱਲਾਂ ਹੀ ਸੁਣਨ ਨੂੰ ਮਿਲਦੀਆਂ ਰੁਪਿੰਦਰ ਕੋਲੋਂ, ਪਰ ਇਹ ਵੀ ਇਹੀ ਕਹਿੰਦੇ ਸੀ ਨਹੀਂ ਚੱਲ ਨਾਲ, ਉੱਤੋਂ ਮੁੰਡਾ ਵੀ ਨਾਲ ਲੈ ਗਈ।
ਨਹੀਂ ਚਲੋ ਕੋਈ ਨੀ, ਜੀ ਸਦਕੇ ਆਉਣ ਨੂੰ ਸਾਰੇ ਹੀ ਆਉਂਦੇ ਰਿਸ਼ਤੇਦਾਰ, ਪਰ ਤੁਹਾਡੇ ਵਾਂਗੂ ਏਦਾਂ ਦੇ ਕਪੱਤ ਨਹੀਂ ਨਾ ਪਾ ਕੇ ਜਾਂਦੇ। ਤੁਸੀਂ ਆਉਂਦੇ ਆਰਾਮ ਨਾਲ ਬਹਿੰਦੇ, ਚਾਹ ਪਾਣੀ ਪੀਂਦੇ, ਤੁਹਾਨੂੰ ਕੀ ਲੋੜ ਸੀ ਗੱਲਾਂ ਦੱਸਣ ਦੀ?
ਮੈਂ ਵੈਸੇ ਕੋਈ ਗੱਲ ਨਹੀਂ ਕੀਤੀ, ਤੂੰ ਨਾ ਹੁਣ ਜੋ ਗੱਲਾਂ ਬਣਾਉਣੀਆਂ ਬਣਾਈ ਜਾ।
ਮੈਂ ਗੱਲ ਕੋਈ ਨਹੀਂ ਬਣਾਈ ਭਾਬੀ, ਗੱਲਾਂ ਤੂੰ ਸਾਰੀਆਂ ਇੱਥੇ ਦੱਸ ਕੇ ਗਈ ਆ।
ਨਹੀਂ ਨਹੀਂ, ਤੈਨੂੰ ਗਲਤਫਹਿਮੀ ਲੱਗੀ ਹੈ, ਮੈਂ ਕੋਈ ਗੱਲ ਨਹੀਂ ਕੀਤੀ ਹੈਗੀ।
ਤੇ ਫਿਰ ਮੰਮੀ ਦੇ ਨਾਲ ਕੌਣ ਕਰ ਗਿਆ ਵਾ? ਫਰਿਸ਼ਤਾ ਆਇਆ ਸੀ ਕੋਈ, ਉਹ ਕਰ ਗਿਆ ਗੱਲਾਂ ਆ ਕੇ?
ਹੁਣ ਮੈਨੂੰ ਤੇ ਇਹ ਪਤਾ ਨਹੀਂ ਕਿ ਮਾਸੀ ਜੀ ਨੇ ਤੈਨੂੰ ਕੀ ਤੇ ਕੀ ਨਹੀਂ ਦੱਸ ਕਿਹਾ ਹੈਗਾ।
ਚਾਹੇ ਤਾਂ ਸੱਚ ਦੱਸ ਦੋ। ਹਾਂ, ਮਾਸੀ ਨੂੰ ਜੋ ਤੁਸੀਂ ਕਿਹਾ ਮਾਸੀ ਨੇ ਉਹੀ ਕਹਿਣਾ ਸੀ। ਉਹ ਤਾਂ ਹੁਣ ਸਾਰੇ ਰੋਲ।
ਉਹ ਤੇ ਮੇਰੇ ਲਾਗੇ ਆਪ ਹੀ ਆਣ ਕੇ ਬੈਠੇ ਸੀ, ਕਹਿੰਦੇ ਸੀ ਚੱਲ ਮੈਂ ਰਾਜੀ ਬਾਜੀ ਪੁੱਛ ਲਾਂ, ਘਰ ਸਾਰੇ ਠੀਕ ਆ, ਵੱਡੀ ਭਰਜਾਈ ਠੀਕ ਠਾਕ ਹੈ। ਉਹ ਤੇ ਉਹਨਾਂ ਦੀਆਂ ਗੱਲਾਂ ਕਰਨ ਦੇ ਸੀ।
ਆਹੋ, ਮੈਨੂੰ ਪਤਾ ਜਿਹੜੀ ਰਾਜੀ ਬਾਜੀ ਕੀਤੀ ਆ, ਰਾਜੀ ਬਾਜੀ ਵੀ ਕਰ ਲਈ ਆ ਤੇ ਆਪਣੇ ਸਵਾਦ ਵੀ ਲਾ ਲਏ ਗੱਲਾਂ ਦੇ।
ਰੁਪਿੰਦਰ, ਹੁਣ ਤੂੰ ਨਾ ਜ਼ਿਆਦਾ ਨਾ ਬੋਲੀ ਜਾ, ਮੈਂ ਕੋਈ ਗੱਲ ਨਹੀਂ ਉਹ ਕੀਤੀ ਹੈਗੀ।
ਉਹ ਭਾਬੀ, ਤੂੰ ਫਿਰ ਭਰਜਾਈਆਂ ਵਾਲੀ ਕਰਕੇ ਦੱਸੀ ਆ ਨਾ, ਤਾਂ ਹੀ ਲੋਕੀ ਕਹਿੰਦੇ ਆ ਕਿ ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਵਾ। ਕੰਮ ਉਹੀ ਕੀਤਾ ਨਾ, ਘਰ ਤੇ ਮੇਰਾ ਉੱਜੜ ਚੱਲਿਆ ਸੀ ਨਾ।
ਰੁਪਿੰਦਰ, ਜੇ ਇਹ ਗੱਲ ਹੈ ਨਾ, ਜਾ ਫਿਰ, ਕੀਤੀਆਂ ਮੈਂ ਗੱਲਾਂ ਸਾਰੀਆਂ ਮਾਸੀ ਜੀ ਨਾਲ, ਤੂੰ ਜੋ ਕਰਨਾ ਨਾ ਜਾ ਕਰ ਲਾ। ਮੈਂ ਤਾਂ ਸੱਚੀਆਂ ਕੀਤੀਆਂ, ਕੋਈ ਝੂਠ ਨਹੀਂ ਦੱਸਿਆ। ਜੋ ਕੁਛ ਤੁਸੀਂ ਮਾਵਾਂ ਧੀਆਂ ਕਰਦੀਆਂ ਰਹੀਆਂ ਨਾ, ਮੈਂ ਤੇ ਉਹੀ ਗੱਲਾਂ ਕੀਤੀਆਂ ਸੀ।
ਤੇ ਤੁਸੀਂ ਕਿਉਂ ਕੀਤੀਆਂ ਹੁਣ ਕੋ ਬਕੇ ਆ? ਜੇ ਉਹ ਪਹਿਲਾਂ ਦੱਸ ਦਿੰਦੇ ਤੇ।
ਕੋਈ ਗੱਲ ਨੀ, ਤੂੰ ਫਿਰ ਜਦੋਂ ਨਹੀਂ ਹਟਣਾ, ਮੈਂ ਫਿਰ ਦੱਸਣਾ ਹੀ ਆ ਸਾਰਾ ਕੁਛ। ਆ ਜਾ ਕੇ ਗੱਲ ਤੇ ਸਾਡੇ ਤੇ ਆਂਦੀ ਨਾ ਫਿਰ।
ਦੱਸਣਾ ਹੀ ਆ ਸਾਰਾ ਕੁਝ। ਬਹੁਤ ਸੋਹਣੀ ਕੀਤੀ ਨਾ ਤੁਸੀਂ ਵੀ, ਬੜੀਆਂ ਸੋਹਣੀਆਂ ਕੀਤੀਆਂ ਤੁਸੀਂ। ਨਨਾਣ ਤੁਹਾਡੀ ਦਾ ਘਰ ਵਾ, ਇੱਥੇ ਆ ਕੇ ਤੁਸੀਂ ਗੱਲਾਂ ਕਰਦੇ ਚੰਗੇ ਲੱਗਦੇ ਹੋ?
ਮੈਂ ਤੇ ਕੋਈ ਏਦਾਂ ਦੀ ਗੱਲ ਨਹੀਂ ਕੀਤੀ ਸੀ, ਪਰ ਜਿਹੜੀਆਂ ਸੱਚੀਆਂ ਉਹੀ ਕੀਤੀਆਂ ਸੀ। ਹੁਣ ਤੂੰ ਜੋ ਸਮਝਣਾ ਸਮਝ ਲੈ। ਬਾਕੀ ਇਹ ਆ ਕਿ ਮੈਂ ਤੇ ਆਣਾ ਹੀ ਨਹੀਂ ਚਾਹੁੰਦੀ, ਉਹ ਤੇ ਤੇਰੇ ਵੀਰ ਜੀ ਨੇ ਕਿਹਾ ਚਲੋ ਚੱਲ ਚੱਲੀਏ।
ਤੇ ਨਾ ਆਉਂਦੇ ਤੁਸੀਂ, ਆ ਕੇ ਬੜਾ ਤੁਸੀਂ ਕੰਮ ਸਵਾਦ ਦਾ ਕੀਤਾ ਨੇ ਤੋਂ ਚੰਗਾ ਨਾ ਹੀ ਆਉਂਦੇ ਤੇ ਵਧੀਆ ਸੀ। ਨਾਲੇ ਲੋਹੜੀ ਬੜੀ ਦੇ ਕੇ ਗਏ ਆ ਨਾ, ਪੰਜ ਸੌ ਰੁਪਈਆ
ਕੋਈ ਗੱਲ ਨੀ, ਹੁਣ ਗਾਂਹ ਤੋਂ ਨਾ ਭਰਾ ਭਰਜਾਈ ਨਹੀਂ ਆਣਗੇ, ਮੰਮੀ ਨੂੰ ਉਡੀਕੀ ਫਿਰ।
ਪੰਜ ਸੌ ਰੁਪਈਆ ਮੱਥੇ ਮਾਰ ਗਏ ਆ, ਕਮ ਸੇ ਕਮ ਥੋੜਾ ਬਹੁਤਾ ਲਿਹਾਜ਼ ਕਰ ਲੈਂਦੇ।
ਕੋਈ ਨੀ, ਜੋ ਬਣਿਆ ਸਰਿਆ ਉਹ ਤੇ ਦਿੱਤਾ ਹੀ ਹੈ। ਨਹੀਂ ਭਤੀਜਾ ਤੇ ਤੇਰਾ ਪਹਿਲੀ ਵਾਰੀ ਗਿਆ ਸੀ, ਤੂੰ ਕਿੰਨਾ ਕੁ ਦੇ ਦਿੱਤਾ ਹੈ? ਕਿਤੇ ਸੌ ਰੁਪਈਆ ਮੇਰੇ ਮੁੰਡੇ ਨੂੰ ਨਹੀਂ ਦਿੱਤਾ, ਗੱਲਾਂ ਤੂੰ ਕਿੱਥੋਂ ਕਰਦੀ ਹੈ?
ਭਤੀਜਾ ਦਿੱਤਾ ਸੀ। ਆਹੋ ਪਤਾ ਵਾ ਮੈਨੂੰ ਉਹ ਸਭ ਕੁਝ ਜਿਹਨੂੰ ਤੁਸੀਂ ਗੱਲਾਂ ਦੱਸੀਆਂ ਵਾ ਨਾ।
ਗੱਲਾਂ ਤੇ ਬੰਦਾ ਉਹ ਕਰੇ ਜਿਹੜਾ ਕਰਦਾ ਹੋਵੇ। ਕਿੰਨਾ ਕੁ ਸਾਨੂੰ ਆਣ ਆਣ ਕੇ ਪੁੱਛਦੀ ਆ, ਕਿੰਨੇ ਕੁ ਇੱਥੇ ਤੂੰ ਫਲ ਫਰੂਟ ਲੈ ਲੈ ਕੇ ਆਂਦੀ ਰਹੀ ਹੈ।
ਨਹੀਂ, ਮੇਰੀ ਗੱਲ ਸੁਣੋ, ਜਿਹਦੇ ਨਾਲ ਸਵਾਦ ਲਾਏ ਆ ਨਾ ਗੱਲਾਂ ਦੇ, ਉਹਨੂੰ ਪੁੱਛਣਾ ਸੀ। ਉਹਨੇ ਦੇਣਾ ਸੀ ਸ਼ਗਨ ਤੁਹਾਡੇ ਭਤੀਜੇ ਨੂੰ ਤੇ ਕਿਹਨੂੰ?
ਕੋਈ ਗੱਲ ਨੀ, ਉਹ ਤੇਰੇ ਘਰ ਦੀ ਗੱਲ ਹੈ, ਉਹਦੇ ਵਿੱਚ ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ। ਤੂੰ ਭੂਆ ਤੇ ਤੂੰ ਹੀ ਪਹਿਲੇ ਲੱਗਦੀ ਨਾ, ਉਹਨਾਂ ਨਾਲ ਤੇ ਬਾਅਦ ਚ ਰਿਸ਼ਤਾ ਹੈ ਨਾ ਉਹਦਾ।
ਭਾਵੇਂ ਬਾਅਦ ਚ ਹੋਵੇ ਭਾਵੇਂ ਪਹਿਲਾਂ ਹੋਵੇ, ਇਹ ਆ ਵੀ ਜੇ ਏਦਾਂ ਦੀਆਂ ਗੱਲਾਂ ਕਰੀਏ ਨਾ ਤੇ ਫਿਰ ਸੱਸਾਂ ਨਾਲ ਇਹੋ ਕੋਈ ਹੁੰਦਾ ਵਾ। ਤੇ ਜੇ ਤੁਸੀਂ ਮੇਰੀ ਇੱਜ਼ਤ ਰੱਖਣੀ ਹੁੰਦੀ ਨਾ ਤੇ ਢੱਕ ਵਲੇਟ ਵੀ ਸਕਦੇ ਸੀ।
ਚਲ ਕੋਈ ਗੱਲ ਨੀ, ਮੈਂ ਨੀ ਵਾਧੂ ਗੱਲ ਕਰਨੀ। ਹੁਣ ਜਿਹੜੀ ਗੱਲ ਕਰਨੀ ਆਪਣੇ ਵੀਰ ਨਾਲ ਕਰ ਲਈ, ਮੈਂ ਤੇਰੇ ਨਾਲ ਕੋਈ ਵਾਧੂ ਘਾਟੂ ਗੱਲ ਨਹੀਂ ਹੁਣ ਕਰਨੀ ਹੈਗੀ, ਜਿਹੜੀਆਂ ਕਰ ਲਈਆਂ ਬਸ ਠੀਕ ਆ।
ਚਲੋ ਠੀਕ ਆ ਫਿਰ, ਚੰਗਾ।
ਚਲੋ ਠੀਕ ਆ।
ਸੱਚੀਆਂ ਕੀਤੀਆਂ, ਸੱਚੀਆਂ ਤੇ ਬਹੁਤ ਕੀਤੀਆਂ ਵਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਨਾ ਮੈਂ ਗੱਲ ਕੀਤੀ ਨਹੀਂ ਆ, ਹੁਣ ਕਿੱਦਾਂ ਬਕੀ ਆਂ?
ਦੱਸ ਕਿੱਡੀ ਇਹਨੇ ਅੱਤ ਚੁੱਕ ਲਈ ਏ, ਕਾਹਦੀ ਭੈਣ ਵਾ ਮੇਰੀ ਹੈਂ? ਅਜੇ ਦਸ ਦਿਨ ਹੋਏ ਮੈਨੂੰ ਸੈੱਟ ਲਿਆਂਦੇ ਨੂੰ, ਤੇ ਮੈਂ ਕਹਿ ਕੇ ਵੀ ਆਈ ਹਾਂ ਵੀ ਦੋ ਮਹੀਨੇ ਮੈਂ ਰੱਖਣਾ ਈ ਓ ਤੇ ਬਾਅਦ ਚ ਤੈਨੂੰ ਮੈਂ ਆਪੇ ਤੇਰੇ ਘਰ ਦੇ ਜਾਂਗੀ, ਤੇ ਦਸਾਂ ਦਿਨਾਂ ਬਾਅਦ ਹੀ ਫੋਨ ਕਰ ਦਿੱਤਾ, ਮੇਰਾ ਸੈੱਟ ਦੇ ਜੋ, ਮੈਂ ਪੈਲੀ ਲੈਣੀ ਆ।
ਉਹ ਮਾਤਾ ਕਿਹਦੇ ਨਾਲ ਗੱਲਾਂ ਕਰੀ ਜਾਣ ਲਈ ਕੱਲੀ?
ਮੈਂ ਗੱਲਾਂ ਕਾਹਦੇ ਨਾਲ ਕਰਨੀਆਂ, ਤੇਰੀ ਮਾਸੀ ਦਾ।
ਕਿਹਦਾ ਫੋਨ?
ਮਾਸੀ ਤੇਰੀ ਦਾ।
ਅੱਛਾ, ਕੀ ਕਹਿੰਦੀ ਮਾਸੀ?
ਫੋਨ ਕਰਨ ਡਈ, ਆਂਦੀ ਵੀ ਮੈਨੂੰ ਸੈੱਟ ਮੈਂ ਭੈਣ ਜੀ ਪਹੁੰਚਾ ਜਾ ਮੇਰੇ ਘਰ, ਮੈਂ ਤੇ ਸੈੱਟ ਵੇਚ ਕੇ ਤੇ ਪੈਲੀ ਲੈਣੀ।
ਬੱਲੇ ਬੱਲੇ, ਚੰਗੀ ਆ ਮਾਸੀ, ਹਜੇ ਦਸ ਦਿਨ ਨਹੀਂ ਆ ਹੋਏ, ਹੁਣੇ ਸੈੱਟ ਵਾਪਸ ਦੇ ਦੋ।
ਆਹੋ।
ਤੇ ਮੇਰੀ ਸੁਣੋ ਗੱਲ, ਉਹਨੂੰ ਕੀ ਜਵਾਬ ਦੇਣਾ ਵਾ?
ਵੇਖ
ਕਿੱਦਾਂ ਕਵਾਂਗੇ ਉਹਨੂੰ ਕਿ ਹੁਣੇ ਸੈੱਟ ਵਾਪਸ ਕਰ ਦੇ?
ਇਹੋ ਤੇ ਗੱਲ ਇਹੋ ਤੇ ਗੱਲ ਪੁੱਤ ਮੈਂ ਸੋਚਣ ਡਈ ਆ, ਫੋਨ ਸੁਣ ਕੇ ਤੇ ਮੈਂ ਤੇ ਹੈਰਾਨ ਹੋ ਗਈ ਆ ਵੀ ਇਹ ਕੀ ਬਣਿਆ। ਆਹ ਦਿਨ ਤੇ ਦਸ ਹੋਏ ਆ ਤੇ ਇਹਨੇ ਮੈਨੂੰ ਫੋਨ ਕਰ ਵੀ ਦਿੱਤਾ ਵਾ। ਹੁਣ ਕੀ ਕਰਾਂਗੇ, ਹੁਣ ਕਿੱਦਾਂ ਉਹਦੇ ਕੋਲ ਸੈੱਟ ਲਵਾਂਗੇ, ਕੀ ਕਰਾਂਗੇ? ਹੁਣ ਬੜੀ ਮੁਸ਼ਕਲ ਗੱਲ ਹੋ ਗਈ। ਇਹਦੇ ਨਾਲ ਤੇ ਅਸੀਂ ਨਾ ਹੀ ਲਿਆ ਕੇ ਦਿੰਦੇ। ਚਲੋ ਗੱਲ ਤੇ ਉਹਨੂੰ ਹੈ ਸੀ ਨਾ ਵੀ ਹੈ ਨੀ ਗਾ, ਉਹਨੂੰ ਵੀ ਸਿਦਕ ਸੀ ਵੀ ਹੈ ਨੀ ਚੀਜ਼ ਮੇਰੀ। ਤੇ ਹੁਣ ਉਹਨੇ ਆਖਣਾ ਵੀ ਹੁਣੇ ਦੇ ਕੇ ਤੇ ਹੁਣੇ ਆਂਦੇ ਬਣਵਾ ਕੇ ਲਿਆਂਦਾ ਵਾ ਤੇ ਦੇ ਕੇ ਤੇ ਹੁਣੇ ਲੈ ਲਿਆ ਮੇਰੇ ਕੋਲੋਂ।
ਮਾਤਾ ਤੂੰ ਵੀ ਕਹਿੰਦੀ ਸੀ ਨਾ ਮੇਰੀ ਭੈਣ ਆ, ਮੇਰੀ ਭੈਣ ਆ, ਵੇਖ ਲਾ ਹੁਣ ਉਹਦਾ ਠੀਕ ਹੈ ਨਾ, ਏਦਾਂ ਕਰਨ ਡਈ ਆ, ਕੋਈ ਮਹੀਨਾ ਖੰਡ ਤੇ ਕੱਢ ਲੈਂਦੀ।
ਇਹ ਆਹ। ਆਹੋ ਕੱਢਣਾ ਚਾਹੀਦਾ ਸੀ ਉਹਨੂੰ, ਆਹ ਕੋਈ ਕੰਮ ਥੋੜਾ ਵਾ। ਨਾ ਮੈਂ ਕਹਿ ਕੇ ਵੀ
ਹੁਣ ਕੋਈ ਸਮਝ ਨਹੀਂ ਆਉਂਦੀ, ਹੁਣ ਇਹ ਅਲਮਾਰੀ 'ਚ ਰੱਖਿਆ ਵਾ, ਕਿੱਦਾਂ ਲੈਣਾ ਸੈੱਟ ਉਹਦੇ ਕੋਲ, ਕਿਹੜੇ ਮੂੰਹ ਨਾਲ ਮੰਗੀਏ ਨਾਲੇ?
ਮੰਗਣਾ ਕਿੱਦਾਂ ਵਾ, ਮੰਗਿਆ ਹੀ ਨਹੀਂ ਜਾਣਾ, ਮੰਗਿਆ ਹੀ ਨਹੀਂ ਜਾਣਾ। ਹੁਣ ਕੀ ਕਰੀਏ, ਮੈਨੂੰ ਤੇ ਆਪ ਇਸ ਗੱਲ ਦੀ ਸੋਚ ਵਿਚਾਰ ਆਉਣ ਡਈ ਵੀ ਕਰਾਂ ਕੀ ਹੁਣ, ਹੁਣ ਕਿੱਦਾਂ ਕਰਾਂਗੇ।
ਉਹ ਮਾਤਾ ਕੋਈ ਨਾ ਕੋਈ ਹੱਲ ਕੱਢਾਂਗਾ, ਕੋਈ ਗੱਲ ਨਹੀਂ।
ਫਿਰ ਮੈਂ ਉਹਨੂੰ ਇਹ ਗੱਲ ਆਖੀ, ਮੈਂ ਕਿਹਾ ਭੈਣਾ ਤੂੰ ਤੇ ਮੇਰੇ ਨਾਲ ਤਾਂ ਉਹ ਗੱਲ ਕਰ ਲਈ ਦਾਨੀ ਦੁਸ਼ਮਣੀ, ਤੂੰ ਨਾ ਮੈਨੂੰ ਚੀਜ਼ ਦਿੰਦੀ ਤੇ ਉਹ ਚੰਗਾ ਸੀ। ਚਲੋ ਇੱਕ ਬੰਨੇ ਤੇ ਗੱਲ ਲੱਗੀ ਸੀ ਨਾ।
ਉਹ ਕੋਈ ਗੱਲ ਨਹੀਂ ਮਾਤਾ, ਟੈਨਸ਼ਨ ਨਾ ਲੈ ਤੂੰ, ਮੈਂ ਕੋਈ ਨਾ ਕੋਈ ਹੱਲ ਕੱਢਦਾ, ਠੀਕ ਆ? ਸਾਰੇ ਹੱਲ ਹੁੰਦੇ ਆ, ਠੀਕ ਆ?
ਫਿਰ ਮੈਂ ਉਹਨੂੰ ਇਹੋ ਗੱਲ ਆਖੀ, ਮੈਂ ਕਿਹਾ ਕੋਈ ਗੱਲ ਨੀ, ਮੈਂ ਹੁਣ ਮੁੰਡੇ ਨਾਲ ਮੈਂ ਸਲਾਹ ਕਰਕੇ ਤੇ ਫੇਰ ਮੈਂ ਤੈਨੂੰ ਦੱਸੂਗੀ ਵੀ ਕਿੱਦਾਂ ਦੀ, ਦੱਸਣਾ ਨਹੀਂ ਮੇਰੇ ਘਰ ਪਹੁੰਚਾ ਦੇਈਂ ਤੂੰ।
ਕੋਈ ਗੱਲ ਨੀ, ਦੇ ਦਾਂਗੇ ਉਹਨੂੰ। ਉਹ ਦੱਸਣਾ ਕੀ ਆ, ਮੈਂ ਪਹੁੰਚਾ ਦੂੰਗਾ, ਠੀਕ ਆ?
ਹਾਂ ਏਦਾਂ ਕਹਿੰਦੀ ਸੀ ਉਹ।
ਮੈਂ ਕਰ ਲੈਣਾ ਹੱਲ, ਜਾਓ ਘਰ ਤੁਸੀਂ।
ਕਾਹਦੀਆਂ ਭੈਣਾਂ ਨੇ ਅੱਜ ਕੱਲ ਕੋਈ ਨੀ ਕਿਸੇ ਦਾ ਹੈਗਾ, ਕਿਸੇ ਦੀ ਇੱਜ਼ਤ ਦਾ ਕੋਈ ਨੀ ਪਿਆਰ।
ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਕੀ ਹੋ ਗਿਆ ਵਾ। ਪੇਕਿਆਂ ਤੋਂ ਆਂਦੇ ਕਿ ਕੋਈ ਚੀਜ਼ ਲਿਆਈਏ ਨਾ ਤਾਂ ਸਹੁਰੇ ਜੋ ਕੁਝ ਹੈਗਾ ਨਾ ਢੋ ਕੇ ਤੇ ਪੇਕੇ ਪਹੁੰਚਾ ਦਈਏ। ਹੱਦ ਹੀ ਹੋ ਗਈ ਆ, ਮਰ ਮਰ ਕੇ ਘਰ ਬਣਾਇਆ ਸੀਗਾ ਤੇ ਹੁਣ ਵੇਖ ਲਾ ਉੱਜੜਦਾ ਵੇਖ ਕੇ ਜਰਿਆ ਨਹੀਂ ਜਾਂਦਾ।
ਰਮਨ, ਤੂੰ ਤੇ ਲਵਲੀ ਡੇ ਉੱਚੀ ਉੱਚੀ ਬੋਲਣ, ਕੀ ਗੱਲ ਹੋਈ ਸੀ?
ਹਾਂਜੀ।
ਮੈਂ ਤਾਂ ਗੇਟ ਗਾੜੀ ਖਲੋਤਾ, ਮੇਰੇ ਲਾਗੇ ਬੰਦੇ ਸੀ ਦੋ। ਕੋਈ ਸ਼ਰਮ ਕਰਿਆ ਕਰੋ, ਗੇਟ ਦੇ ਆਪਣਾ ਸੜਕ ਦੇ ਉੱਤੇ ਘਰ ਵਾ।
ਤੁਸੀਂ ਰੌਲਾ ਸੁਣ ਲਿਆ, ਤੁਸੀਂ ਗੱਲ ਨਹੀਂ ਮੈਨੂੰ ਪੁੱਛੀ ਵੀ ਗੱਲ ਕੀ ਹੋਈ ਸੀ। ਇਹਦੀ ਭਰਜਾਈ ਨਹੀਂ ਸੀ ਆਈ, ਉਹ ਮੈਨੂੰ ਦੱਸ ਕੇ ਗਈ ਵੀ ਜਿਹੜਾ ਸੋਨੇ ਦਾ ਸੈੱਟ ਵਾ ਨਾ ਉਹ ਮੇਰੀ ਸੱਸ ਕੋਲ ਵਾ। ਤੇ ਫਿਰ ਮੈਂ ਪੁੱਛਣਾ ਨਹੀਂ, ਰਕਮ ਦੀ ਚੀਜ਼ ਵਾ, ਇੱਕ ਦੋ ਰੁਪਈਏ ਦੀ ਚੀਜ਼ ਨੀ ਗੀ। ਤੇ ਲਵਲੀ ਲਾਗੇ ਨਾਂ ਲਿਆ ਤੇ ਲਵਲੀ ਦੇ ਸਿਰ ਦੇ ਵਾਲਾਂ ਨੂੰ ਪੈਂਦਾ, ਆਂਦਾ ਵਾ ਵੀ ਮੇਰੀ ਘਰ ਦੀ ਬਾਰੇ ਕੋਈ ਗਲਤ ਕਹੋ ਹੀ ਨਾ, ਮੇਰੇ ਕੋਲ ਇਹ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਮਰ ਕੇ ਘਰ ਬਣਾਇਆ ਵਾ, ਹੁਣ ਉੱਜੜਦਾ ਵੇਖ ਕੇ ਨਾ ਜਰਿਆ ਨਹੀਂ ਜਾਂਦਾ। ਆਪਣਾ ਆਪ ਨਹੀਂ ਵੇਖਿਆ ਵੀ ਆਹ ਵੀ ਬਣਾ ਲਈਏ ਤੇ ਆਹ ਵੀ ਬਣਾ ਲਈਏ। ਇਹ ਤਾਂ ਕਹਿੰਦੀ ਆ ਜੋ ਕੁਝ ਹੈਗਾ ਵਾ ਪੇਕੇ ਪਹੁੰਚਾ ਦਾਂ। ਜੇ ਕੁੜੀ ਨੂੰ ਦੇਣਾ ਹੁੰਦਾ ਵਾ ਫੇਰ ਇਹਨੂੰ ਗਸ਼ ਪੈਂਦੀ ਆ, ਮੁੰਡੇ ਨੂੰ ਸਿਖਾਲਦੀ ਆ, ਕੁੜੀ ਨੂੰ ਆਹ ਦੇਤਾ ਈ, ਕੁੜੀ ਨੂੰ ਆਹ ਦੇਤਾ ਈ।
ਪਰ ਰਮਨ ਮੇਰੀ ਗੱਲ ਸੁਣ, ਜੇ ਤੈਨੂੰ ਉਹਦੀ ਭਰਜਾਈ ਦੱਸ ਹੀ ਗਈ ਹੈ ਨਾ ਵੀ ਮੇਰੀ ਸੱਸ ਕੋਲ ਆ ਸੋਨਾ, ਤੇ ਜੇ ਉਹਨੇ ਹੁਣ ਦੱਸਿਆ ਵਾ ਉਦੋਂ ਦੱਸਦੀ। ਉਦੋਂ ਕਿਹੜੀ ਆਈ ਨਹੀਂ, ਇੱਕ ਦੋ ਵਾਰੀ ਆਈ ਸਾਡੇ ਕੋਲ ਵੀ ਜਿਹੜਾ ਸੋਨਾ ਵਾ ਉਹ ਮੇਰੀ ਸੱਸ ਕੋਲ ਆ, ਆਣ ਕੇ ਤੇ ਮਾਸੀ ਜੀ ਕਢਾਓ ਤੁਸੀਂ। ਤੇ ਹੁਣ ਏਦਾਂ ਕਰ, ਉਹਦੇ ਮਗਰ ਲੱਗ ਕੇ ਨਾ ਆਪਣੇ ਘਰ ਲੜਾਈ ਨਾ ਪਾ। ਜਿੱਥੇ ਹੈਗਾ ਨਾ ਸੋਨਾ ਉੱਥੇ ਪਿਆ ਰਹਿਣ ਦੇ, ਬਈ ਕੜੀ ਨਾ ਠਾਲ, ਚੰਗੀ ਗੱਲ ਹੀ ਇਹ ਕੜੀ ਨਾ ਠਾਲ। ਗੱਲ ਰਹੀ ਸੋਨੇ ਦੀ, ਸੋਨਾ ਤੈਨੂੰ ਮੈਂ ਬਣਾ ਦੂੰਗਾ, ਦੋ ਦਾ ਬਣੇ ਚਾਰ ਦਾ ਬਣੇ, ਜਿੰਨੇ ਦਾ ਬਣੂਗਾ ਨਾ ਉਹ ਤੈਨੂੰ ਮੈਂ ਬਣਾ ਦੂੰਗਾ। ਤੇ ਹੁਣ ਘਰ ਵਿੱਚ ਨਾ ਕਪੱਤ ਨਾ ਪਾਈ, ਇਹ ਤੈਨੂੰ ਮੈਂ ਦੱਸਦਾ।
ਮੇਰੀ ਸੁਣ ਲਓ ਗੱਲ, ਅੱਜ ਤੁਸੀਂ ਸੋਨਾ ਬਣਾ ਕੇ ਦਿੰਦੇ ਜੇ, ਕੱਲ ਨੂੰ ਹੋਰ ਕੋਈ ਚੀਜ਼ ਉੱਥੇ ਪਹੁੰਚਾ ਦੂ, ਕਿੰਨੀਆਂ ਕੁ ਚੀਜ਼ਾਂ ਬਣਾਓਗੇ? ਨਾਲੇ ਜਿਹੜੇ ਪੈਸਿਆਂ ਦਾ ਸੋਨਾ ਬਣਾ ਕੇ ਦੇਣਾ ਨਾ, ਬਣਾਓ ਸੋਨਾ, ਨਿੱਕੀ ਨੂੰਹ ਨੂੰ ਪਾਵਾਂਗੇ। ਇਹਦੇ ਕੋਲ ਮੈਂ ਇਹਦੇ ਪੇਕਿਆਂ ਤੋਂ ਮੰਗਵਾਉਂਗੀ, ਜੋ ਮਰਜ਼ੀ ਹੋ ਜੇ।
ਇਹ ਮੈਨੂੰ ਗੱਲਾਂ ਕਰਨ ਗਿੱਜੀ ਆ ਨਾ, ਹੁਣ ਸੱਚਾਈ ਸਾਹਮਣੇ ਆ ਗਈ ਆ, ਹੁਣ ਡਿੰਗਣ ਡਏ ਆ ਦੋਵੇਂ ਜੀ।
ਉਹ ਮੇਰੀ ਗੱਲ ਸੁਣ ਲਾ, ਆਂਢ ਗੁਆਂਢ ਕੀ ਆਖੂਗਾ ਵੀ ਇਹਨਾਂ ਦੇ ਘਰ ਮੇਲਾ ਲੱਗਾ ਰਹਿੰਦਾ ਵਾ।
ਆਂਢ ਗੁਆਂਢ ਜੋ ਮਰਜ਼ੀ ਆਖੇ, ਚੌਵਾਂ ਤੋਲਿਆਂ ਨੂੰ ਨਾ ਡੇਢ ਲੱਖ ਨਾਲ ਲਾ ਲਓ, ਕਿੰਨੇ ਦਾ ਬਣਨਾ? ਛੇ ਲੱਖ ਦਾ ਵਾ।
ਤੇ ਫਿਰ ਉਹਦੇ ਹੱਡਾਂ 'ਚੋਂ ਕੱਢਣਾ ਫਿਰ।
ਕੱਢਣਾ ਮੈਂ ਇਹਦੇ ਹੱਡਾਂ ਚੋਂ। ਜਿੱਦਾਂ ਗੱਲਾਂ ਕਰਦੀ ਨਾ ਮੇਰੀ ਧੀ ਵਾਰੀ, ਉਹਨੂੰ ਆਹ ਦੇਤਾ ਤੇ ਉਹਨੂੰ ਆਹ ਦੇਤਾ, ਉਹਨੂੰ ਤਾਂ ਜੇ ਏਸੀ ਦੇਣਾ ਸੀ ਤੇ ਨਖੱਤੀ ਆਪ ਚਲ ਗਈ ਲੋਹੜੀ ਦੇਣ ਵੀ ਮਾਂ ਨਾ ਚਲ ਜੇ, ਕੋਈ ਚੀਜ਼ ਨਾ ਦੇਵੇ। ਤੇ ਇਹਦੇ ਪੇਕਿਆਂ ਨੂੰ ਪੂਜਦੀ ਮੈਂ ਸੋਨਾ। ਇਹਦੀ ਮਾਂ ਜਿਹੜੀ ਆ ਨਾ, ਉਹ ਸੋਨਾ ਪਾ ਪਾ ਬਹਿੰਦੀ ਹੋਣੀ, ਸੈੱਟ ਵੇਂਦੀ ਹੋਣੀ ਆ ਵੀ ਧੀ ਦੇ ਘਰੋਂ ਆ ਗਿਆ ਵਾ। ਵੇਖੀ ਸਹੀ ਇਹਨਾਂ ਮਾਵਾਂ ਧੀਆਂ ਦਾ ਮੈਂ ਹਾਲ ਕੀ ਕਰਦੀ ਆ।
ਚੱਲ ਵੇਖ ਲਾ ਮਰਜ਼ੀ ਤੇਰੀ, ਮੈਂ ਤੈਨੂੰ ਸਮਝਾਉਣਾ ਹੀ ਸਮਝਾਤਾ ਵੀ ਆਖੇ ਲੱਗ ਜਾ, ਹਟ ਜਾ ਇਹਨਾਂ ਗੱਲਾਂ ਤੋਂ, ਮਿੱਟੀ ਪਾ ਦੇ ਉਹਨਾਂ ਗੱਲਾਂ ਤੇ।
ਕੋਈ ਮੈਨੂੰ ਸਵਾਦ ਦੀ ਗੱਲ ਕਰਿਆ ਕਰੋ, ਮੇਰੇ ਲਾਗੇ ਨਾ ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਨਾ ਇਹ ਗੱਲ ਮੈਂ ਮੰਨਣੀ ਆ।
ਚੱਲ ਕਰੀ ਜਾ ਫਿਰ। ਆਹ ਮੇਲਾ ਲਾਓ ਬਾਹਰ ਸੜਕ ਤੇ।
ਮੇਲਾ ਲੱਗਦਾ ਤੇ ਲੱਗੇ ਫਿਰ, ਸੋਨਾ ਤੇ ਮੈਂ ਵੀ ਨੀ ਹੱਥੋਂ ਜਾਣ ਦਿੰਦੀ। ਕਿੱਦਾਂ ਚੀਜ਼ਾਂ ਬਣਾਈਆਂ ਵਾ ਤੇ ਇਹਨਾਂ ਵਾਸਤੇ ਬਣਾਈਆਂ ਵਾ, ਪੇਕੇ ਦੇਈ ਜਾਓ। ਲੋਕੀ ਸਾਡੇ ਹੱਥੀਂ ਬਣੀਆਂ ਚੀਜ਼ਾਂ ਵਰਤਣ ਤੇ ਅਸੀਂ ਸ਼ਦਾਈ ਬਣੇ ਆ। ਕੋਈ ਗੱਲ ਨੀ, ਆ ਲੂੰਬੜੀ ਜੀ ਉਦਣ ਵੀ ਚਲ ਗਈ ਸੀ ਨਾ ਸ਼ਹਿਰ ਤੇ ਵਾਲ ਵੂਲ ਸਿੱਧੇ ਕਰਵਾਈ ਸੀ। ਅਜੇ ਤਾਂ ਸਹੁਰੇ ਨੇ ਪੁੱਛਿਆ ਹੀ ਨਹੀਂ। ਜੇ ਇਹਨਾਂ ਨੂੰ ਕਹਿੰਦੀ ਵੀ ਪੁੱਛੇ, ਕੁੜੀਆਂ ਕਰਵਾਉਂਦੀਆਂ ਵਾ, ਕੁੜੀਆਂ ਕਰਵਾਉਂਦੀਆਂ ਵਾ, ਤੇ ਪੇਕਿਆਂ ਤੋਂ ਕਰਵਾ ਕੇ ਆਉਂਦੀ, ਇੱਥੇ ਆਣ ਕੇ ਕਰਵਾਉਣੇ ਸੀ। ਨਾਲੇ ਉਹ ਵੀ ਲਵਲੀ ਦੇ ਪੈਸੇ ਕੱਢ ਕੇ ਦੇ ਕੇ ਗਏ ਆ, ਪੰਜ ਸੌ ਰੁਪਈਆ ਮੱਥੇ ਮਾਰ ਗਏ ਆ, ਖੋਹਣ ਖੋ ਗਏ ਆ ਉਹ। ਮੈਂ ਜਾਣਦੀ ਉਹਨਾਂ ਰਾਜਿਆਂ ਨੂੰ, ਕਿੱਡੇ ਕੁ ਰਾਜੇ ਆ।
ਚੱਲ ਕੰਮ ਤੇ ਸਾਰਾ ਹੋ ਹੀ ਗਿਆ ਵਾ।
ਸੰਦੀਪ।
ਆ ਜਾਓ।
ਕੀ ਕਰਨ ਡਈ?
ਕੁਝ ਨਹੀਂ, ਕੱਪੜੇ ਜੋੜਨ ਡਈ ਸੀ, ਉਹ ਰੱਖ ਕੇ ਹਟੀ ਆ।
ਠੀਕ ਆ, ਖਾ ਲਿਆ ਰੋਟੀ ਪਾਣੀ?
ਰੋਟੀ ਪਾਣੀ ਤੇ ਮੈਂ ਖਾ ਲਿਆ ਵਾ।
ਜਿਹੜਾ ਸੈੱਟ ਲਿਆਂਦਾ ਸੀ ਆਪਾਂ, ਉਹ ਸਾਂਭ ਕੇ ਰੱਖਿਆ ਵਾ ਨਾ? ਮੈਂ ਕਦੇ ਵੇਖਿਆ ਨੀ ਤੇਰੇ ਪਾਇਆ।
ਤੁਹਾਡੇ ਕਹਿਣ ਦਾ ਕੀ ਮਤਲਬ ਆ? ਹੁਣ ਸੈੱਟ ਮੈਂ ਘਰੇ ਪਾਈ ਫਿਰਨਾ ਵਾ? ਕਿਤੇ ਜਾਊਂਗੀ ਆਊਂਗੀ ਫੇਰ ਹੀ ਪਾਉਂਗੀ, ਏਦਾਂ ਕਿੱਦਾਂ ਪਾ ਲੂੰਗੀ ਹੁਣ ਮੈਂ?
ਇਹ ਔਖੀ ਕਿਹੜੀ ਗੱਲੋਂ ਹੋਈ ਜਾਣ ਡਈ ਆ? ਮੈਂ ਇਹੋ ਪੁੱਛਿਆ ਨਾ ਵੀ ਸਾਂਭ ਕੇ ਰੱਖਿਆ ਵਾ, ਤੈਨੂੰ ਵੀ ਪਤਾ ਵਾ ਕਿ ਪੈਸਿਆਂ ਦੀ ਚੀਜ਼ ਵਾ, ਕਿੱਦਾਂ ਬਣਾਈ ਅਸੀਂ।
ਇਹ ਗੱਲ ਦਾ ਮੈਨੂੰ ਵੀ ਪਤਾ ਵਾ। ਮੈਂ ਕਦੋਂ ਕਹਿਣ ਡਈ ਆ ਕਿ ਪੱਤੇ ਤੋੜ ਕੇ ਤੁਸੀਂ ਦੇ ਆਏ ਸੀ ਤੇ ਸੈੱਟ ਲੈ ਆਂਦਾ ਵਾ, ਪੈਸਿਆਂ ਦੀ ਚੀਜ਼ ਆਈ ਆ।
ਬਸ ਮੈਂ ਇਹੋ ਪੁੱਛਿਆ ਵਾ, ਰੱਖਿਆ ਵਾ ਨਾ ਸਾਂਭ ਕੇ?
ਸਾਂਭਿਆ ਹੀ ਆ ਮੈਂ, ਐਡੀ ਵੀ ਨਿਆਣੀ ਨਹੀਂ ਹੈਗੀ। ਜਿੱਦਣ ਪਿੰਡ ਜਾਊਂਗੀ ਨਾ ਉਦੋਂ ਹੀ ਪਾ ਕੇ ਜਾਣਾ ਵਾ।
ਚੱਲ ਕੋਈ ਗੱਲ ਨਹੀਂ।
ਜਦੋਂ ਦਾ ਮਾਤਾ ਨੇ ਸੈੱਟ ਫੜਾਇਆ ਵਾ ਨਾ, ਮੈਂ ਤੇ ਪਿੰਡ ਵੀ ਨਹੀਂ ਗਈ। ਜਾਂ ਤੇ ਹੋਵੇ ਨਾ ਪਿੰਡ ਗਈ ਆ, ਉਹਨਾਂ ਨੂੰ ਦੇ ਆਈ ਆ, ਸਾਂਭਿਆ ਵਾ। ਜੇ ਨਹੀਂ ਨਾ ਯਕੀਨ ਹੈਗਾ, ਕੱਢ ਕੇ ਵਿਖਾ ਦਾਂ।
ਸੰਦੀਪ, ਉਹ ਗੱਲ ਨਹੀਂ ਹੈਗੀ। ਮੈਂ ਤੈਨੂੰ ਕਿਹਾ ਵਾ ਤੂੰ ਪੇਕੇ ਦੇ ਆਈ ਆ, ਇਹ ਕਿੱਦਾਂ ਦੀ ਗੱਲਾਂ ਕਰੀ ਜਾਣ ਡਈ?
ਅੱਗੇ ਤੇ ਕਦੀ ਤੁਸੀਂ ਮੈਨੂੰ ਪੁੱਛਿਆ ਨਹੀਂ ਆ, ਤੇ ਅੱਜ ਤੁਹਾਨੂੰ ਕੀ ਹੋ ਗਿਆ?
ਉਹ ਕੁਝ ਨਹੀਂ ਹੋਇਆ ਬਾਬਾ, ਉਦਾਂ ਹੀ ਪੁੱਛ ਲਿਆ ਵਾ, ਤੂੰ ਤੇ ਗੱਲ ਹੀ ਪੈ ਗਈ ਆ।
ਮਾਤਾ ਨੇ ਤਾਂ ਨਹੀਂ ਕਿਤੇ ਕਿਹਾ ਕਿ ਸੰਦੀਪ ਨੂੰ ਪੁੱਛ ਲੈਣਾ ਸੀ, ਸੈੱਟ ਕਿਤੇ ਵੇਚ ਤੇ ਨਹੀਂ ਆਈ?
ਮਾਤਾ ਨੇ ਕਿਉਂ ਕਹਿਣਾ ਵਾ? ਮਾਤਾ ਨੇ ਪਾਉਣਾ ਵਾ, ਵਰਤਣਾ ਆਹੀ ਆ।
ਏਦਾਂ ਤੇ ਕਦੀ ਤੁਸੀਂ ਪੁੱਛਿਆ ਨਹੀਂ, ਮੈਨੂੰ ਤੁਹਾਡੇ ਤੇ ਸ਼ੱਕ ਜਿਹਾ ਹੋਣ ਡਿਆ ਵਾ।
ਉਹ ਚੰਗਾ ਬਾਬਾ, ਮੈਂ ਨਹੀਂ ਪੁੱਛਦਾ, ਠੀਕ ਆ?
ਜੇ ਕੋਈ ਗੱਲ ਹੈਗੀ ਆ ਤੇ ਮੈਨੂੰ ਦੱਸ ਦੋ।
ਹੱਥ ਜੋੜੇ ਤੇਰੇ ਅੱਗੇ। ਕੋਈ ਨਹੀਂ ਇਹ ਗੱਲ ਹੈਗੀ।
ਜੇ ਤੁਸੀਂ ਰੱਖਣਾ ਵਾ ਤੇ ਤੁਸੀਂ ਰੱਖ ਲਓ ਸੈੱਟ।
ਉਹ ਆਪਣੇ ਕੋਲ ਹੀ ਰੱਖ, ਬਸ ਮੈਂ ਇਹੋ ਪੁੱਛਣਾ ਵੀ ਹੈਗਾ ਵਾ ਨਾ, ਐਵੇਂ ਗੱਲਾਂ ਮਾਰੀ ਜਾਨੀ ਆ।
ਸਦਾਈ ਤੇ ਤੁਸੀਂ ਸਮਝਿਆ ਮੈਨੂੰ। ਇਹ ਭਲਾ ਕਾਹਤੋਂ ਸੈੱਟ ਪੁੱਛਣ ਡੇ ਆ ਕਿ ਸੰਦੀਪ ਤੂੰ ਸੈੱਟ ਰੱਖਿਆ ਵਾ? ਮੈਨੂੰ ਨਾ ਸ਼ੱਕ ਜਿਹਾ ਹੋਣ ਡਿਆ ਇਹਨਾਂ ਤੇ, ਅੱਗੇ ਤੇ ਕਦੀ ਪੁੱਛਿਆ ਨਹੀਂ ਇਹਨਾਂ ਨੇ। ਚੱਲ ਕੋਈ ਗੱਲ ਨਹੀਂ, ਕਹਿੰਦੇ ਹੋਣੇ ਆ ਕਿ ਕਿਤੇ ਚੇਤਾ ਨਾ ਭੁੱਲ ਜੇ ਰੱਖ ਕੇ। ਇਹ ਵੀ ਆਪਣੇ ਵੱਲੋਂ ਸੱਚੇ ਆ ਕਿ ਮਹਿੰਗੇ ਭਾਅ ਦੀ ਚੀਜ਼ ਵਾ।